Hallelujah, hallelujah. ਸੋ ਆਓ ਆਪਣੀ ਜਗ੍ਹਾ ਤੇ ਖੜੇ ਹੋ ਜਾਓ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਆਪਾਂ ਹੀਲਿੰਗ ਪ੍ਰੇਅਰ ਦੇ ਵਿੱਚ ਜਾਵਾਂਗੇ। ਪ੍ਰਭੂ ਅਦਭੁਤ ਰੀਤੀ ਦੇ ਨਾਲ ਕੰਮ ਕਰਨਗੇ, ਤੁਸੀਂ ਚੰਗੇ ਹੋਵੋਗੇ, ਤੁਸੀਂ ਬਰਕਤ ਪਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਸੱਚਮੁੱਚ ਇਹ ਤੁਹਾਡੇ ਚੰਗੇ ਹੋਣ ਦਾ ਸਮਾਂ ਆ, ਆਸ਼ੀਸ਼ ਲੈਣ ਦਾ, ਬਰਕਤ ਪਾਉਣ ਦਾ ਸਮਾਂ ਆ, ਬੰਧਨਾਂ ਦੇ ਟੁੱਟਣ ਦਾ ਸਮਾਂ ਆ, ਚੰਗਿਆਈ ਦੇ ਆਉਣ ਦਾ ਸਮਾਂ ਆ। ਆਪਣੇ ਜੀਵਨ ਨੂੰ, ਆਪਣੇ ਦਿਲ ਨੂੰ, ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਖੋਲ ਦਿਓ ਔਰ ਕਹੋ ਕਿ ਆਓ ਪ੍ਰਭੂ ਸਾਡੇ ਜੀਵਨ ਦੇ ਵਿੱਚ ਕੰਮ ਕਰੋ। ਸੱਦਾ ਦਿਓ ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ। ਬਹੁਤ ਜ਼ਰੂਰੀ ਹੁੰਦਾ ਆ ਕਿ ਅਸੀਂ ਆਪਣੇ ਮੂੰਹ ਤੋਂ ਪਰਮੇਸ਼ਵਰ ਨੂੰ ਪੁਕਾਰੀਏ, ਆਪਣੇ ਮੂੰਹ ਤੋਂ ਪਰਮੇਸ਼ਵਰ ਜੀ ਨੂੰ ਪ੍ਰਾਰਥਨਾ ਕਰੀਏ, ਅਰਜ਼ੋਈ ਕਰੀਏ, ਮਿੰਨਤ ਕਰੀਏ ਕਿ ਪ੍ਰਭੂ ਸਾਡੇ ਜੀਵਨ ਦੇ ਵਿੱਚ ਆਓ ਤੇ ਕੰਮ ਕਰੋ। ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਗਲਤੀਆਂ ਆ, ਗੁਨਾਹ ਆ, ਤੁਸੀਂ ਚੰਗੀ ਤਰ੍ਹਾਂ ਉਹਨਾਂ ਤੋਂ ਵਾਕਫ ਹੋ। ਇੱਦਾਂ ਦਾ ਕੁਛ ਨਹੀਂ ਹੈਗਾ ਵੀ ਜੇ ਕੋਈ ਕਵੇ ਮੈਨੂੰ ਪਤਾ ਨਹੀਂ ਮੇਰੀਆਂ ਗਲਤੀਆਂ ਦਾ, ਸਭ ਕੁਛ ਪਤਾ ਹੈ ਆਪਾਂ ਨੂੰ। ਜੇ ਤੁਹਾਨੂੰ ਲੱਗਦਾ ਨਹੀਂ ਪਤਾ ਤੇ ਪੰਜ ਮਿੰਟ ਅੱਖਾਂ ਬੰਦ ਕਰੋ ਔਰ ਪਰਮੇਸ਼ਵਰ ਨੂੰ ਕਹੋ, ਪ੍ਰਭੂ ਮੈਨੂੰ ਦਿਖਾਓ। ਤੁਸੀਂ ਦੇਖਿਓ ਕਿੱਦਾਂ ਲੜੀਆਂ ਬੱਝ ਜਾਣੀਆਂ ਆ, ਉਸੇ ਵੇਲੇ ਉਹਨੇ ਤੁਹਾਨੂੰ ਦਿਖਾ ਦੇਣੇ ਆ। ਪਰ ਬੈਟਰ ਚੰਗਾ ਆ ਕਿ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਪਣੇ ਗੁਨਾਹਾਂ ਦਾ ਇਕਰਾਰ ਕਰ ਲਈਏ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਅਸੀਂ ਤੌਬਾ ਕਰੀਏ, ਪਾਪ ਦੀ ਮਾਫੀ ਜਿਹੜੀ ਆ ਉਹ ਮੰਗੀਏ ਕਿ ਪਿਤਾ ਜੀ ਅਸੀਂ ਗੁਨਾਹਗਾਰ ਆ, ਪਾਪੀ ਆ, ਸੱਚਮੁੱਚ ਸਾਡੇ ਕੋਲੋਂ ਗਲਤੀਆਂ ਤਾਂ ਹੋਈਆਂ ਆ, ਅਣਆਗਿਆਕਾਰੀ ਕੀਤੀ ਅਸੀਂ ਵਚਨਾਂ ਦੀ, ਅਣਆਗਿਆਕਾਰੀ ਕੀਤੀ ਅਸੀਂ ਆਪਣੇ ਮਾਂ ਪਿਓ ਦੀ, ਅਣਆਗਿਆਕਾਰੀ ਕੀਤੀ ਅਸੀਂ ਆਪ ਤੋਂ ਵੱਡਿਆਂ ਦੀ, ਜਿੱਥੇ ਸਾਨੂੰ ਆਗਿਆਕਾਰੀ ਕਰਨੀ ਚਾਹੀਦੀ ਸੀ ਉੱਦਾਂ ਅਸੀਂ ਨਹੀਂ ਚੱਲ ਸਕੇ, ਸਾਨੂੰ ਮਾਫ ਕਰੋ। ਅੱਜ ਤੁਹਾਡੀ ਹਜ਼ੂਰੀ 'ਚ ਪਿਤਾ ਅਸੀਂ ਅਰਜ਼ੋਈ ਕਰਦੇ ਹਾਂ, ਸਾਡੀਆਂ ਤਮਾਮ ਗਲਤੀਆਂ, ਸਾਰੀਆਂ ਭੁੱਲਾਂ ਚੁੱਕੀਆਂ, ਸਾਰੇ ਪਾਪ ਸਾਨੂੰ ਮਾਫ ਕਰ ਦਿਓ। ਪਿਤਾ ਸਾਡੇ ਉੱਤੇ ਰਹਿਮ ਦੀ ਨਜ਼ਰ ਕਰੋ, ਆਪਣੀ ਕਿਰਪਾ ਵਾਲੀ ਨਜ਼ਰ ਸਾਡੇ ਉੱਤੇ ਕਰ ਦਿਓ। ਔਰ ਅੱਜ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਅੰਗੀਕਾਰ ਕਰਦੇ ਹਾਂ, ਯਕੀਨ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹਾਂ ਦੇ ਲਈ ਸਲੀਬ ਉੱਤੇ ਜਾ ਕੇ ਬਲੀਦਾਨ ਹੋਏ ਔਰ ਉਹਨਾਂ ਦੇ ਲਹੂ ਵਹਾਉਣ ਦੇ ਵਸੀਲੇ ਦੇ ਨਾਲ ਸਾਡੇ ਪਾਪ ਧੋਤੇ ਗਏ ਤੇ ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਨੂੰ ਫੋਲੋ ਕਰਨ ਦੇ ਨਾਲ ਅਸੀਂ ਮੁਕਤੀ ਨੂੰ ਪ੍ਰਾਪਤ ਕਰ ਰਹੇ ਹਾਂ। ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਨੂੰ ਇੱਕ ਹੋਰ ਮੌਕਾ ਦੇਣ ਦੇ ਲਈ ਕਿ ਅਸੀਂ ਆਪਣੇ ਜੋ ਸਮਾਂ ਤੁਸੀਂ ਸਾਨੂੰ ਦਿੱਤਾ ਉਹਦੇ ਵਿੱਚ ਇੱਕ ਸੁਧਰਿਆ ਹੋਇਆ ਜੀਵਨ ਜੀ ਸਕੀਏ।
ਮੇਰੇ ਜਿੰਨੇ ਵੀ ਭੈਣ ਭਰਾ ਇਸ ਜਗ੍ਹਾ ਤੇ ਮੌਜੂਦ ਆ, ਅਗਰ ਤੁਹਾਡੇ ਦਿਲ ਦੇ ਵਿੱਚ ਕਿਸੇ ਦੇ ਲਈ ਵੀ ਗੁੱਸਾ ਆ, ਨਫ਼ਰਤ ਆ, ਆਪਣੇ ਰਿਸ਼ਤੇਦਾਰਾਂ ਲਈ, ਭੈਣ ਭਰਾਵਾਂ ਦੇ ਲਈ, ਪਿੰਡ ਦਿਆਂ ਦੇ ਲਈ, ਗਲੀ ਮੁਹੱਲੇ ਵਾਲਿਆਂ ਦੇ ਲਈ, ਨਿਆਣਿਆਂ ਨਾਲ ਗੁੱਸਾ, ਮਾਪਿਆਂ ਨਾਲ ਗੁੱਸਾ, ਅੱਜ ਉਸ ਸਾਰੇ ਗੁੱਸੇ ਨੂੰ ਆਪਣੇ ਦਿਲ ਚੋਂ ਖਤਮ ਕਰੋ, ਕੱਢ ਦਿਓ ਬਾਹਰ, ਪਿਆਰ ਨਾਲ ਭਰ ਜਾਓ। ਖਾਲੀ ਨਹੀਂ ਕਰਨਾ ਦਿਲ, ਗੁੱਸੇ ਨੂੰ ਕੱਢ ਦੇਣਾ ਤੇ ਪਿਆਰ ਨੂੰ ਭਰ ਲੈਣਾ। ਜੋ ਵੀ ਉਹਨਾਂ ਨੇ ਤੁਹਾਡੇ ਨਾਲ ਮਾੜਾ ਕੀਤਾ, ਭਾਵੇਂ ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਲਿਆ, ਤੁਹਾਨੂੰ ਤੁਹਾਡਾ ਹੱਕ ਨਹੀਂ ਦਿੱਤਾ, ਤੁਹਾਨੂੰ ਲੋਕਾਂ ਦੇ ਸਾਹਮਣੇ ਜ਼ਲੀਲ ਕੀਤਾ, ਗਾਲਾਂ ਕੱਢੀਆਂ ਸੀਗੀਆਂ, ਤੁਹਾਡੀ ਮਦਦ ਨਹੀਂ ਕੀਤੀ, ਕੰਮ ਨਹੀਂ ਆਏ ਤੁਹਾਡੇ। ਅੱਜ ਪਰਮੇਸ਼ਵਰ ਨੇ ਤੁਹਾਨੂੰ ਬਹੁਤ ਵੱਡਾ ਦਿਲ ਦਿੱਤਾ ਆ, ਕਿਉਂਕਿ ਮਾਫ ਕਰਨਾ ਕੋਈ ਛੋਟਾ ਕੰਮ ਨਹੀਂ ਹੈ, ਇਹ ਸੁਭਾਅ ਪਰਮੇਸ਼ਵਰ ਦਾ ਆ। ਤੇ ਪਰਮੇਸ਼ਵਰ ਨੇ ਤੁਹਾਨੂੰ ਆਪਣੇ ਸਰੂਪ ਤੇ ਬਣਾਇਆ। ਅੱਜ ਆਪਣੇ ਕਸੂਰਵਾਰਾਂ ਨੂੰ ਮਾਫ ਕਰ ਦਿਓ, ਜਿਨ੍ਹਾਂ ਨੇ ਵੀ ਤੁਹਾਨੂੰ ਸਤਾਇਆ ਆ ਉਹਨਾਂ ਨੂੰ ਮਾਫ ਕਰ ਦਿਓ, ਕਿਉਂਕਿ ਜਿੰਨੀ ਦੇਰ ਤੱਕ ਤੁਸੀਂ ਮਾਫ ਨਹੀਂ ਕਰੋਗੇ, ਤੁਸੀਂ ਮਾਫ ਕੀਤੇ ਨਹੀਂ ਜਾਓਗੇ। ਜਿੰਨੀ ਦੇਰ ਤੱਕ ਤੁਸੀਂ ਮਾਫ ਨਹੀਂ ਕਰੋਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਬਰਕਤ ਨਹੀਂ ਲੈ ਸਕਦੇ, ਤੁਸੀਂ ਸ਼ਿਫਾ ਨਹੀਂ ਪਾ ਸਕਦੇ ਉਨੀ ਦੇਰ ਤੱਕ। ਕਿਉਂਕਿ ਜਿੰਨੀ ਦੇਰ ਤੱਕ ਜੋ ਪਹਿਲਾਂ ਫੜਿਆ ਆ ਉਹਨੂੰ ਛੱਡੋਗੇ ਨਹੀਂ, ਤਾਂ ਨਵੀਂ ਚੀਜ਼ ਨੂੰ ਕਿਵੇਂ ਆਪਣੇ ਹੱਥ ਵਿੱਚ ਲੈ ਸਕਦੇ ਹੋ? ਜਿੰਨੀ ਦੇਰ ਤੱਕ ਭਾਂਡੇ ਵਿੱਚੋਂ ਉਹ ਖਰਾਬ ਸਮਾਨ ਜਿਹੜਾ ਭਰਿਆ ਹੋਇਆ ਉਹਨੂੰ ਬਾਹਰ ਨਹੀਂ ਕੱਢੋਗੇ, ਤੇ ਨਵਾਂ ਕਿਵੇਂ ਬਰਤਨ ਦੇ ਵਿੱਚ ਟਿਕੇਗਾ? ਆਓ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਸਮਰਪਣ ਕਰ ਦਿਓ। ਕਹੋ ਕਿ ਪ੍ਰਭੂ ਮੁਕੰਮਲ ਰੀਤੀ ਨਾਲ ਮੇਰੇ ਤੇ ਕਬਜ਼ਾ ਕਰੋ, ਮੇਰੇ ਸਿਰ ਦਿਆਂ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਪਿਤਾ ਮੇਰੇ ਉੱਤੇ ਕਬਜ਼ਾ ਕਰ ਲਓ। ਮੇਰੀ ਰੂਹ ਤੇ, ਮੇਰੇ ਜਿਸਮ ਤੇ, ਮੇਰੀ ਜਾਨ ਤੇ, ਸੋਚਾਂ ਤੇ, ਵਿਚਾਰਾਂ ਤੇ, ਖਿਆਲਾਂ ਤੇ, ਲਹੂ ਤੇ, ਮਾਸ ਤੇ, ਹੱਡੀਆਂ ਤੇ ਪ੍ਰਭੂ ਮੁਕੰਮਲ ਰੀਤੀ ਦੇ ਨਾਲ ਕਬਜ਼ਾ ਕਰੋ। ਮੈਂ ਆਪਣੇ ਆਪ ਨੂੰ ਤੁਹਾਡੇ ਸਪੁਰਦ ਕਰਦੀ ਹਾਂ, ਤੁਹਾਡੇ ਅੱਗੇ ਸਮਰਪਣ ਕਰਦੀ ਹਾਂ। ਆਓ ਪਿਤਾ, ਹੋਣ ਦਿਓ ਕਿ ਤੁਹਾਡੀਆਂ ਉਹ ਭਲੀਆਂ ਯੋਜਨਾਵਾਂ ਜੋ ਲਾਭ ਦੀਆਂ ਆ, ਜੋ ਬਰਕਤ ਦੀਆਂ ਆ, ਹੁਣ ਉਹ ਮੇਰੇ ਤੇ ਮੇਰੇ ਘਰਾਣੇ ਦੇ ਵਿੱਚ ਪੂਰੀਆਂ ਹੋਣ। ਮੇਰੇ ਪਿਤਾ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਐ ਮੇਰੇ ਖੁਦਾਵੰਦ ਖੁਦਾ, ਮੇਰੇ ਸਿਰਜਣਹਾਰ, ਮੇਰੇ ਪਰਮੇਸ਼ਵਰ, ਕੁੱਲ ਕਾਇਨਾਤ ਦੇ ਮਾਲਿਕ, ਅੱਜ ਮੈਂ ਆਪਣੇ ਸਭ ਕਾਸੇ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਈ ਹਾਂ। ਪ੍ਰਭੂ, ਮੇਰੇ ਸਭ ਕਾਸੇ ਦੇ ਉੱਤੇ ਮਿਹਰਬਾਨ ਹੋ ਜਾਓ। ਅੱਜ ਮੇਰੀ ਜ਼ਿੰਦਗੀ ਦੇ ਇੱਕ ਇੱਕ ਹਿੱਸੇ ਦੇ ਵਿੱਚ ਆਰਾਮ ਆ ਜਾਏ, ਪ੍ਰੇਮ ਆ ਜਾਏ, ਸ਼ਾਂਤੀ ਆ ਜਾਏ ਮੇਰੇ ਜੀਵਨ ਦੇ ਵਿੱਚ, ਮੇਰੇ ਬੱਚਿਆਂ ਦੇ ਜੀਵਨ ਦੇ ਵਿੱਚ, ਮੇਰੇ ਪਤੀ ਦੇ ਜੀਵਨ ਵਿੱਚ, ਮੇਰੇ ਪੂਰੇ ਪਰਿਵਾਰ ਦੇ ਵਿੱਚ, ਮੇਰੇ ਖੇਤਾਂ ਦੇ ਉੱਤੇ, ਮੇਰੇ ਮਾਲ ਡੰਗਰ ਦੇ ਉੱਤੇ, ਮੇਰੇ ਕਾਰੋਬਾਰ ਦੇ ਉੱਤੇ, ਮੇਰੇ ਸਭ ਕਾਸੇ ਦੇ ਉੱਤੇ ਮੇਰੇ ਪਰਮੇਸ਼ਵਰ ਤੁਹਾਡੀ ਕਿਰਪਾ ਹੋ ਜਾਵੇ। ਪ੍ਰਭੂ, ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਵੱਡੀ ਗਵਾਹੀ ਦੇ ਨਾਲ ਖੜੀ ਹੋਵਾਂ ਔਰ ਬਹੁਤ ਜਲਦ ਹੋਵਾਂ। ਤੁਸੀਂ ਇਹ ਮਿਹਰਬਾਨੀ ਮੇਰੇ ਜੀਵਨ ਦੇ ਵਿੱਚ ਕਰੋ ਕਿ ਮੈਨੂੰ ਆਪਣੇ ਨਾਮ ਨੂੰ ਮਹਿਮਾ ਦੇਣ ਦੀ ਖਾਤਰ ਪ੍ਰਭੂ ਤੁਸੀਂ ਚੰਗਿਆਂ ਕਰ ਦਿਓ ਕਿ ਮੈਂ ਤੁਹਾਡੇ ਨਾਮ ਦੀ ਮਹਿਮਾ ਕਰ ਸਕਾਂ।
Yes, Lord.
ਪ੍ਰਭੂ, ਤੁਸੀਂ ਆਪਣੇ ਹੀ ਨਾਮ ਨੂੰ ਉੱਚਿਆਂ ਕਰਨ ਦਾ ਕਰਕੇ ਅੱਜ ਮੇਰੇ ਜੀਵਨ ਦੇ ਵਿੱਚ ਮੇਰੀ ਚੰਗਿਆਈ ਦਾ, ਮੇਰੀ ਭਲਾਈ ਦਾ ਕੰਮ ਕਰੋ ਕਿ ਜਦੋਂ ਤੁਹਾਡੀ ਭਲਾਈ, ਤੁਹਾਡੀ ਚੰਗਿਆਈ ਮੇਰੇ ਜੀਵਨ ਦੇ ਵਿੱਚ ਪੂਰੀ ਹੋਵੇ ਤਾਂ ਪਿਤਾ ਮੈਂ ਤੁਹਾਡੀ ਮਹਿਮਾ ਦੇ ਲਈ ਇਸਤੇਮਾਲ ਹੋ ਸਕਾਂ। ਮੇਰੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੋ ਮੇਰੇ ਪਿਤਾ। ਮੇਰੇ ਬੱਚਿਆਂ ਨੂੰ ਸਮਝ ਬਖਸ਼ੋ, ਗਿਆਨ ਬਖਸ਼ੋ ਮੇਰੇ ਖੁਦਾ, ਆਗਿਆਕਾਰੀ ਵਾਲਾ ਜੀਵਨ ਬਖਸ਼ੋ ਮੇਰੇ ਪਿਤਾ। ਇਹੋ ਜਿਹਾ ਜੀਵਨ ਬਖਸ਼ੋ ਮੇਰੇ ਖੁਦਾ ਕਿ ਮੇਰੇ ਬੱਚਿਆਂ ਦੇ ਜੀਵਨ ਵਿੱਚੋਂ ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਜਲਾਲ ਮਿਲੇ ਮੇਰੇ ਖੁਦਾਵੰਦ ਖੁਦਾ। ਪ੍ਰਭੂ, ਮੇਰੇ ਬੱਚਿਆਂ ਦੇ ਦਿਲਾਂ ਉੱਤੇ ਰਾਜ ਕਰੋ, ਰਾਜ ਕਰੋ ਉਹਨਾਂ ਦੀਆਂ ਸੋਚਾਂ ਦੇ ਉੱਤੇ, ਰਾਜ ਕਰੋ ਉਹਨਾਂ ਦੇ ਖਿਆਲਾਂ ਦੇ ਉੱਤੇ। ਪ੍ਰਭੂ, ਇੱਕ ਸੁਧਰਿਆ ਹੋਇਆ ਜੀਵਨ ਉਹਨਾਂ ਨੂੰ ਦਿਓ ਪ੍ਰਭੂ, ਸਥਿਰ ਆਤਮਾ ਦਿਓ ਮੇਰੇ ਪਿਤਾ ਪਰਮੇਸ਼ਵਰ। ਹਰ ਪ੍ਰਭੂ, ਉਹ ਵੀ ਤੁਹਾਡੀ ਹਜ਼ੂਰੀ ਦੇ ਵਿੱਚ ਖਲੋ ਕੇ ਖੁੱਲ੍ਹ ਦਿਲੀ ਦੇ ਨਾਲ ਤੁਹਾਡੀ ਮਹਿਮਾ ਕਰਨ ਮੇਰੇ ਪਿਤਾ ਜੀ। ਆਓ ਮੇਰੇ ਖੁਦਾਵੰਦ ਖੁਦਾ, ਆਪਣਾ ਮਿਹਰ ਵਾਲਾ ਹੱਥ ਮੇਰੇ ਸਿਰ ਉੱਤੇ ਰੱਖੋ, ਆਪਣਾ ਚੰਗਾ ਕਰਨ ਵਾਲਾ ਹੱਥ, ਆਪਣਾ ਸ਼ਿਫਾ ਦੇਣ ਵਾਲਾ ਹੱਥ। ਆਓ ਪਿਤਾ, ਆਪਣਾ ਹੱਥ ਹੁਣ ਮੇਰੇ ਸਿਰ ਉੱਤੇ ਰੱਖ ਦਿਓ।
Yes, Lord.
ਪਰਮੇਸ਼ਵਰ ਦਾ ਮਸਾ ਮੇਰੇ ਤਾਲੂ ਦੇ ਉੱਤੇ ਬੂੰਦਾਂ ਬਣ ਕੇ ਆਇਆ ਆ ਤੇ ਸੱਚਮੁੱਚ ਉਹ ਮੇਰੇ ਉੱਤੇ ਠਹਿਰ ਰਿਹਾ ਆ। ਉਹ ਮੇਰੇ ਤਾਲੂ ਥਾਣੀ ਹੁੰਦਾ ਹੋਇਆ ਪੈਰਾਂ ਦੀਆਂ ਤਲੀਆਂ ਤੱਕ ਰਚਦਾ ਜਾ ਰਿਹਾ ਆ। ਮੈਂ ਸਿਰ ਦਿਆਂ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗਾ ਹੋ ਰਿਹਾ ਆ। ਮੈਂ ਸਿਰ ਦਿਆਂ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਮੁਕੰਮਲ ਰੀਤੀ ਦੇ ਨਾਲ ਚੰਗਾ ਹੋ ਰਿਹਾ ਹਾਂ।
ਮੇਰੇ ਸਰੀਰ ਦੇ ਸਾਰੇ ਅੰਦਰਲੇ ਅੰਗ ਤੇ ਮੇਰੇ ਸਰੀਰ ਦੇ ਸਾਰੇ ਬਾਹਰਲੇ ਅੰਗ ਮੁਕੰਮਲ ਰੀਤੀ ਦੇ ਨਾਲ ਚੰਗੇ ਹੋ ਚੁੱਕੇ ਆ, ਪੂਰਨ ਤੌਰ ਤੇ ਚੰਗੇ ਹੋ ਚੁੱਕੇ ਆ। ਹੁਣ ਮੇਰੀਆਂ ਹੱਡੀਆਂ ਵਿੱਚ ਨਵਾਂ ਜ਼ੋਰ ਆ ਗਿਆ ਆ। ਹੁਣ ਮੇਰੇ ਖੂਨ ਦੇ ਅੰਦਰ ਸ਼ਿਫਾ ਆ ਗਈ ਆ। ਸੱਚਮੁੱਚ ਹੁਣ ਜੀਵਨ ਦਾ ਵਾਸ ਮੇਰੇ ਅੰਦਰ ਆ। ਬਿਮਾਰੀਆਂ ਜਾ ਚੁੱਕੀਆਂ ਯਿਸੂ ਮਸੀਹ ਦੇ ਨਾਮ 'ਚ। ਸਾਰੀਆਂ ਹੀ ਬਿਮਾਰੀਆਂ ਮੈਨੂੰ ਛੱਡ ਕੇ ਚਲੀਆਂ ਗਈਆਂ। ਸਾਰੀਆਂ ਬਿਮਾਰੀਆਂ ਮੇਰੇ ਬੱਚਿਆਂ ਨੂੰ ਛੱਡ ਕੇ ਚਲੀਆਂ ਗਈਆਂ। ਸਾਰੀਆਂ ਬਿਮਾਰੀਆਂ ਮੇਰੇ ਪਰਿਵਾਰ ਵਿੱਚੋਂ ਬਾਹਰ ਜਾ ਚੁੱਕੀਆਂ ਆ। ਮੇਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਦੇ ਉੱਤੇ ਪਰਮੇਸ਼ਵਰ ਦੀ ਸ਼ਿਫਾ ਆਈ ਹੈ। ਮੇਰੇ ਘਰ ਦੇ ਇੱਕ ਇੱਕ ਮੈਂਬਰ ਦੇ ਉੱਤੇ ਪਰਮੇਸ਼ਵਰ ਦਾ ਕਿਰਪਾ ਵਾਲਾ, ਚੰਗਾ ਕਰਨ ਵਾਲਾ ਹੱਥ ਆ ਗਿਆ ਆ। ਤੇ ਮੇਰੇ ਪਰਮੇਸ਼ਵਰ ਨੇ ਛੂ ਕੇ ਸਾਨੂੰ ਸਾਰੇ ਪਰਿਵਾਰ ਨੂੰ ਚੰਗਿਆਂ ਕਰ ਦਿੱਤਾ ਹੈ। ਸਾਡੀਆਂ ਸੋਚਾਂ ਚੰਗੀਆਂ ਹੋ ਗਈਆਂ, ਸਾਡੇ ਖਿਆਲ ਚੰਗੇ ਹੋ ਗਏ, ਸਾਡੇ ਵਿਚਾਰ ਚੰਗੇ ਹੋ ਗਏ। ਪਰਮੇਸ਼ਵਰ ਨੇ ਸਾਨੂੰ ਆਪਣੇ ਵਰਗਾ ਬਣਾ ਲਿਆ ਆ। ਜਿਵੇਂ ਦਾ ਉਹ ਸਾਨੂੰ ਵੇਖਣਾ ਚਾਹੁੰਦਾ, ਉਦਾਂ ਦਾ ਉਹਨੇ ਸਾਨੂੰ ਬਣਾ ਲਿਆ ਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਉਹਦੀ ਭਲਾਈਆਂ ਦੇ ਲਈ। ਮੈਂ ਪਰਮੇਸ਼ਵਰ ਦੀ ਮਹਿਮਾ ਕਰਦਾ ਉਹਦੇ ਭਲਾਈਆਂ ਦੇ ਲਈ। ਜੋ ਅੱਜ ਮੈਂ ਚਾਹੁੰਦਾ ਸੀ, ਮੇਰੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੇ ਪੂਰਾ ਕਰ ਦਿੱਤਾ ਹੈ। ਜੋ ਆਸ ਮੈਂ ਅੱਜ ਪਰਮੇਸ਼ਵਰ ਦੇ ਘਰ ਵਿੱਚ ਲੈ ਕੇ ਆਇਆ ਸੀ, ਮੇਰੀ ਉਹ ਆਸ ਪੂਰੀ ਹੋ ਚੁੱਕੀ। ਮੇਰੀ ਝੋਲੀ ਪਰਮੇਸ਼ਵਰ ਨੇ ਬਰਕਤਾਂ ਦੇ ਨਾਲ ਭਰ ਦਿੱਤੀ। ਮੇਰੇ ਕਾਰੋਬਾਰ ਦੇ ਉੱਤੇ ਪਰਮੇਸ਼ਵਰ ਮਿਹਰਬਾਨ ਆ। ਮੈਂ ਗਵਾਹੀ ਦੇ ਨਾਲ ਆ ਰਿਹਾ ਹਾਂ, ਚੰਗੇ ਹੋਣ ਦੀ ਗਵਾਹੀ ਦੇ ਨਾਲ, ਆਜ਼ਾਦ ਹੋਣ ਦੀ ਗਵਾਹੀ ਦੇ ਨਾਲ, ਬਰਕਤ ਪਾਉਣ ਦੀ ਗਵਾਹੀ ਦੇ ਨਾਲ ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ ਰਿਹਾ ਹਾਂ, ਕਿਉਂਕਿ ਜੋ ਮੈਂ ਚਾਹੁੰਦਾ ਸੀ, ਮੇਰੇ ਪਰਮੇਸ਼ਵਰ ਨੇ ਅੱਜ ਮੇਰੇ ਲਈ ਪੂਰਾ ਕਰ ਦਿੱਤਾ ਹੈ। ਸੱਚਮੁੱਚ ਪਰਮੇਸ਼ਵਰ ਨੇ ਮੇਰੇ ਉੱਤੋਂ ਗਰੀਬੀ ਦੇ ਬੰਧਨਾਂ ਨੂੰ ਤੋੜਿਆ ਆ। ਉਹਨੇ ਮੈਨੂੰ ਬਰਕਤ ਵਾਲਾ ਜੀਵਨ ਦਿੱਤਾ ਆ। ਉਹਨੇ ਮੈਨੂੰ ਚਿੱਕੜ ਵਿੱਚੋਂ ਕੱਢ ਲਿਆ ਤੇ ਚਟਾਨ ਦੇ ਉੱਤੇ ਖੜਿਆ ਕਰ ਦਿੱਤਾ ਆ। ਅੱਜ ਮੇਰੇ ਉੱਤੋਂ ਕਰਜ਼ੇ ਦੇ ਬੰਧਨ ਉਹਨੇ ਲਾਹ ਸੁੱਟੇ, ਤੋੜ ਸੁੱਟੇ।
ਉਹਨੇ ਤਾਂ ਮੈਨੂੰ ਵੰਡਣ ਵਾਲਾ ਬਣਾ ਦਿੱਤਾ, ਉਹਨੇ ਮੈਨੂੰ ਦੂਜਿਆਂ ਦੀ ਮਦਦ ਕਰਨ ਵਾਲਾ ਬਣਾ ਦਿੱਤਾ। ਮੈਂ ਆਪਣੇ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ। ਉਹਨੇ ਮੈਨੂੰ ਹਰ ਮੁਕੱਦਮੇ ਵਿੱਚ ਫਤਿਹ ਦੇ ਦਿੱਤੀ ਆ, ਕਿਉਂਕਿ ਮੇਰਾ ਜੱਜ ਵੀ ਉਹੀ ਆ, ਵਕੀਲ ਵੀ ਉਹ ਆਪ ਆ, ਅਪੀਲ ਵੀ ਉਹ ਆਪ ਆ ਤੇ ਦਲੀਲਾਂ ਵੀ ਉਹ ਆਪ ਹੀ ਦਿੰਦਾ ਆ। ਉਹਨੇ ਮੈਨੂੰ ਫਤਿਹ ਵਾਲਾ ਜੀਵਨ ਦਿੱਤਾ ਆ। ਮੈਂ ਜਿੱਧਰ ਨੂੰ ਜਾਣਾ ਆ, ਫਤਿਹ ਤੇ ਫਤਿਹ ਪਾਈ ਜਾਣਾ ਆ। ਉਹ ਮੇਰੇ ਅੱਗੇ ਅੱਗੇ ਚੱਲਦਾ ਆ, ਮੇਰੇ ਵਿੱਚ ਹੋ ਕੇ ਮੇਰੇ ਨਾਲ ਤੁਰਦਾ ਆ, ਆਪਣੇ ਸੱਜੇ ਫਤਿਹਮੰਦ ਹੱਥ ਨਾਲ ਮੈਨੂੰ ਸੰਭਾਲਦਾ ਆ, ਮੇਰੇ ਰਾਹਾਂ ਨੂੰ ਪੱਧਰਿਆਂ ਕਰਦਾ ਆ। ਉਹ ਤਾਂ ਮੈਨੂੰ ਇੱਕ ਪਲ ਲਈ ਵੀ ਇਕੱਲਿਆਂ ਨਹੀਂ ਛੱਡਦਾ, ਉਹ ਅਨਾਥ ਨਹੀਂ ਛੱਡਦਾ। ਉਹਨੇ ਮੇਰਾ ਹੱਥ ਫੜਿਆ ਹੋਇਆ ਆ, ਮੇਰੇ ਵੈਰੀਆਂ ਨਾਲ ਆਪ ਲੜਦਾ ਆ, ਮੇਰੀਆਂ ਲੜਾਈਆਂ ਲੜਦਾ। ਮੈਨੂੰ ਕਹਿੰਦਾ ਤੂੰ ਚੁੱਪ ਰਹਿ, ਮੈਂ ਲੜੂੰਗਾ। ਉਹਨੇ ਮੈਨੂੰ ਸਾਰੀਆਂ ਲੜਾਈਆਂ 'ਚ ਫਤਿਹ ਦਿੱਤੀ ਆ, ਜਿੱਦਾਂ ਦਾਊਦ ਨੂੰ ਦਿੱਤੀ, ਜਿੱਦਾਂ ਸ਼ਦਰਕ, ਮੇਸ਼ਕ, ਅਬਦਨਗੋ ਨੇ, ਜਿਵੇਂ ਡੈਨੀਅਲ ਨੇ ਆਪਣੇ ਜੀਵਨ ਦੇ ਵਿੱਚ ਉਹਨੂੰ ਥਾਂ ਦਿੱਤੀ, ਬਸ ਮੈਂ ਤਾਂ ਇਦਾਂ ਉਹਨੂੰ ਥਾਂ ਦਿੱਤੀ ਆ। ਤੇ ਅੱਗ ਦੀ ਭੱਠੀ ਦੇ ਵਿੱਚ ਵੀ ਉਹ ਮੇਰੇ ਨਾਲ ਆਣ ਕੇ ਖਲੋ ਗਿਆ। ਕਿਸੇ ਵੀ ਚੀਜ਼ ਦਾ ਉਹਨੇ ਮੈਨੂੰ ਸੇਕ ਨਹੀਂ ਲੱਗਣ ਦਿੱਤਾ। ਭਾਵੇਂ ਵੈਰੀ ਨੇ ਚਾਰ ਚੁਫੇਰੇ ਅੱਗ ਬਾਲੀ, ਭਾਵੇਂ ਦੁੱਖਾਂ ਨੇ ਚਾਰ ਚੁਫੇਰੇ ਉਹ ਸੇਕ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਪਰਮੇਸ਼ਵਰ ਮੇਰੇ ਨਾਲ ਖੜਾ ਆ। ਉਹਨੇ ਮੈਨੂੰ ਸੜਨ ਨਹੀਂ ਦਿੱਤਾ, ਮੇਰੇ ਵਾਲ ਨੂੰ ਵੀ ਸੜਨ ਨਹੀਂ ਦਿੱਤਾ। ਸੱਚੀ ਉਹਨੇ ਮੈਨੂੰ ਮਹਿਮਾ ਦੇ ਨਾਲ ਬਾਹਰ ਕੱਢਿਆ। ਉਸ ਜਿਹੜਾ ਬੁੱਕ ਦੇ ਸ਼ੀਂਹ ਦੇ ਵਾਂਗ ਭਾਲਦਾ ਫਿਰਦਾ ਸੀ, ਕਦੋਂ ਮੌਕਾ ਮਿਲੇ ਤੇ ਮੈਂ ਖਾ ਜਾਵਾਂ, ਮੈਂ ਪਾੜ ਦੇਵਾਂ, ਮੈਂ ਨਾਸ਼ ਕਰ ਦੇਵਾਂ। ਮੇਰੇ ਪਰਮੇਸ਼ਵਰ ਨੇ ਉਹਦੇ ਮੂੰਹ ਨੂੰ ਬੰਦ ਕਰ ਦਿੱਤਾ
ਆਮੇਨ।
ਤੇ ਡੈਨੀਅਲ ਦੇ ਵਾਂਗ ਮੇਰੇ ਪਰਮੇਸ਼ਵਰ ਨੇ ਮੈਨੂੰ ਉੱਚਾ ਕੀਤਾ।
ਯੈਸ।
ਮੈਨੂੰ ਘੁਰਨੇ ਵਿੱਚ ਸਿੱਟਣ ਵਾਲੇ ਮੇਰੇ ਪਰਮੇਸ਼ਵਰ ਦੀ ਮਹਿਮਾ ਦੇਖ ਰਹੇ ਆ। ਉਹ ਆਪਣੇ ਮੂੰਹ ਤੋਂ ਕਹਿੰਦੇ ਆ, ਮੁਬਾਰਕ ਇਹਦਾ ਪਰਮੇਸ਼ਵਰ ਜਿਹੜਾ ਇਹਨੂੰ ਸ਼ੇਰਾਂ ਦੀ ਮਾਂਦ ਤੋਂ ਛੁਡਾਉਂਦਾ ਆ, ਜਿਹੜਾ ਅੱਗ ਦੀ ਭੱਠੀ ਵਿੱਚ ਇਹਨੂੰ ਸੜਨ ਨਹੀਂ ਦਿੰਦਾ।
ਯੈਸ। Yes.
ਮੁਬਾਰਕ ਇਹਦਾ ਪਰਮੇਸ਼ਵਰ।
ਯੈਸ।
ਉਹ ਆਪਣੇ ਹੀ ਨਾਮ ਨੂੰ ਮਹਿਮਾ ਦੇਣ ਦੀ ਖਾਤਰ, ਉਹ ਆਪਣੇ ਹੀ ਨਾਮ ਨੂੰ ਉੱਚਾ ਕਰਨ ਦੀ ਖਾਤਰ ਮੇਰੀ ਜ਼ਿੰਦਗੀ ਵਿੱਚ ਕੰਮ ਕਰਦਾ ਆ। ਖੁਦਾ, ਮੈਂ ਸ਼ੁਕਰ ਕਰਦੀ ਹਾਂ, ਸ਼ੁਕਰ ਹੈ ਮੇਰੇ ਪਰਮੇਸ਼ਵਰ ਕਿ ਤੁਸੀਂ ਦੁਨੀਆ ਦੀ ਭੀੜ ਵਿੱਚੋਂ ਸਾਨੂੰ ਵੱਖਰੇ ਕੀਤਾ ਆ, ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ ਆ, ਤੁਸੀਂ ਸਾਨੂੰ ਆਪਣੀ ਬਾਦਸ਼ਾਹਤ ਦੇ ਲਈ ਚੁਣਿਆ ਆ। ਸੱਚੀ ਇਹ ਤੁਹਾਡਾ ਪਿਆਰ ਆ। ਇਸ ਕਾਬਲ ਤਾਂ ਅਸੀਂ ਨਹੀਂ ਸੀ ਜਿਸ ਕਾਬਲ ਤੁਸੀਂ ਸਾਨੂੰ ਬਣਾ ਲਿਆ।
ਸਭ ਛੱਡ ਕੇ ਜਾ ਚੁੱਕੇ ਸੀ, ਤਿਆਗ ਦਿੱਤਾ ਸੀ। ਅਸੀਂ ਜਦੋਂ ਬੂਹੇ ਖੜਕਾਉਂਦੇ ਸੀ, ਉਹ ਖੋਲਦੇ ਨਹੀਂ ਸੀ, ਕਹਿੰਦੇ ਸੀ ਅਸੀਂ ਘਰੇ ਹੈ ਨਹੀਂ ਗੇ, ਸਾਡੇ ਕੋਲ ਤੁਹਾਨੂੰ ਦੇਣ ਨੂੰ ਕੁਝ ਨਹੀਂ ਹੈਗਾ। ਪਰ ਮੇਰੇ ਖੁਦਾ, ਤੁਸੀਂ ਸਾਡੇ ਹੰਝੂਆਂ ਨੂੰ ਦੇਖਿਆ, ਕੁੱਪੀ ਵਿੱਚ ਜਮਾ ਕੀਤਾ, ਤਿਆਗਿਆ ਹੋਇਆਂ ਨੂੰ ਜੇ ਤੇ ਚੱਲ ਕੇ ਆ ਰਹੇ ਆ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਮੇਲ ਮਿਲਾਪ ਕਰਨਾ ਚਾਹੁੰਦੇ ਆ। ਉਹ ਕਹਿੰਦੇ ਅਸੀਂ ਵੀ ਤੁਹਾਡੇ ਨਾਲ ਬਹਿ ਕੇ ਖਾਣਾ ਚਾਹੁੰਦੇ ਆ। ਪ੍ਰਭੂ, ਉਹ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਜੀਵਨ ਵਿੱਚ ਵੀ ਮਿਹਰਬਾਨ ਹੋ ਜਾਓ। ਖੁਦਾ, ਸ਼ੁਕਰ ਕਰਦੇ ਆ, ਤੁਸੀਂ ਤਖਤਿਆਂ ਨੂੰ ਪਲਟ ਦੇਣ ਵਾਲੇ ਪਰਮੇਸ਼ਵਰ ਆ ਮੇਰੇ ਖੁਦਾ। ਤੁਸੀਂ ਸਾਨੂੰ ਭਿਖਾਰੀਆਂ ਨੂੰ ਚੱਕ ਕੇ ਮੇਰੇ ਪ੍ਰਭੂ ਸ਼ਾਹੀ ਘਰਾਣੇ ਦੇ ਵਾਰਸ ਬਣਾ ਦਿੱਤਾ ਮੇਰੇ ਖੁਦਾ।
Yes, Lord.
ਤੁਸੀਂ ਸਾਨੂੰ ਪਤਵੰਤਿਆਂ ਦੇ ਵਿੱਚ ਬਿਠਾ ਲਿਆ ਮੇਰੇ ਪਿਤਾ, ਮੈਂ ਸ਼ੁਕਰ ਕਰਦੀ ਆ।
Oh, Rabba, ba, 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 ba.
ਓ ਮੇਰੇ ਖੁਦਾ, ਤੁਸੀਂ ਸਾਨੂੰ ਆਪਣੇ ਰਾਜ ਦੀ ਵਸੀਅਤ ਕਰਕੇ ਦੇ ਦਿੱਤੀ। ਤੁਸੀਂ ਆਤਮਿਕ ਦੁਨੀਆ ਦੇ ਵਿੱਚ ਸਾਨੂੰ ਇਖਤਿਆਰ ਬਖਸ਼ੇ ਮੇਰੇ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਵਡਿਆਈ ਕਰਦੀ ਮੇਰੇ ਖੁਦਾ। ਮੈਂ ਯਕੀਨ ਕਰਦੀ ਹਾਂ ਮੇਰੇ ਜਿੰਨੇ ਵੀ ਭੈਣ ਭਰਾ ਇਸ ਜਗ੍ਹਾ ਤੇ ਪ੍ਰਭੂ ਤੁਹਾਡੀ ਹਜ਼ੂਰੀ ਦੇ ਵਿੱਚ ਪ੍ਰੇਮ ਦੇ ਨਾਲ ਭਰ ਕੇ ਅੰਗੀਕਾਰ ਕਰ ਰਹੇ ਆ, ਸੱਚੀ ਉਹਨਾਂ ਦੇ ਅੰਦਰੋਂ ਪ੍ਰਭੂ ਤੁਹਾਡਾ ਪ੍ਰੇਮ ਉਮੜ ਰਿਹਾ ਆ।
Oh, Raza, Raza. Yes, Lord.
ਸੱਚੀ ਉਹਨਾਂ ਦੇ ਅੰਦਰੋਂ ਪ੍ਰਭੂ ਤੁਹਾਡਾ ਮਸਹ ਝਲਕ ਰਿਹਾ ਆ। ਔਰ ਸੱਚਮੁੱਚ ਮੇਰੇ ਖੁਦਾ, ਤੁਸੀਂ ਜੋ ਵੀ ਉਹਨਾਂ ਨੇ ਅੰਗੀਕਾਰ ਕੀਤਾ, ਤੁਸੀਂ ਪੂਰਾ ਕਰ ਦਿੱਤਾ ਆ।
Oh, Raza, ra, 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 ba, Ya, da, ra.
ਮੁਕੰਮਲ ਰੀਤੀ ਦੇ ਨਾਲ ਇਹ ਚੰਗੇ ਹੋ ਚੁੱਕੇ ਆ। ਦੁਸ਼ਟ ਦੇ ਬੰਧਨ ਟੁੱਟ ਚੁੱਕੇ ਯਿਸੂ ਮਸੀਹ ਦੇ ਨਾਮ 'ਚ।
Oh, Raza, ra, da, la.
ਇਹ ਪੂਰਨ ਰੀਤੀ ਦੇ ਨਾਲ ਆਜ਼ਾਦ ਹੋ ਚੁੱਕੇ ਆ। ਸਰਾਪ ਟੁੱਟ ਗਏ ਅੱਜ ਯਿਸੂ ਦੇ ਨਾਮ 'ਚ।
Yes, Amen.
ਹਰੇਕ ਜੱਦੀ ਪੁਸ਼ਤੀ ਤੁਰਿਆ ਆਉਂਦਾ ਸਰਾਪ ਟੁੱਟ ਚੁੱਕਾ ਆ, ਕਿਉਂਕਿ ਜਦ ਯਹੋਵਾ ਮੇਰੇ ਵੱਲ ਆ ਤੇ ਮੇਰੇ ਵਿਰੁੱਧ ਕੌਣ ਹੋ ਸਕਦਾ?
Amen. Yes.
ਹੁਣ ਉਹ ਆਪ ਸੈਨਾ ਦਾ ਯਹੋਵਾ ਮੇਰੀ ਜ਼ਿੰਦਗੀ ਦੇ ਵਿੱਚ ਆ, ਮੇਰੇ ਘਰ ਦੇ ਵਿੱਚ ਆ, ਮੇਰੇ ਸਭ ਕਾਸੇ ਦੇ ਵਿੱਚ ਆ। ਹੁਣ ਮੇਰੀ ਇੱਕ ਵੀ ਚੀਜ਼ ਦਾ ਨੁਕਸਾਨ ਨਹੀਂ ਹੋ ਸਕਦਾ। ਖੁਦਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਵਡਿਆਈ ਕਰਦੀ ਹਾਂ ਕਿ ਸੁੰਨੀਆਂ ਕੁੱਖਾਂ ਭਰ ਰਹੀਆਂ ਫਲਾਂ ਦੇ ਨਾਲ ਯਿਸੂ ਮਸੀਹ ਦੇ ਨਾਮ 'ਚ। ਉਹ ਧੀਆਂ ਪੁੱਤਰਾਂ ਨੂੰ ਜਨਮ ਦੇ ਰਹੀਆਂ ਯਿਸੂ ਮਸੀਹ ਦੇ ਨਾਮ 'ਚ।
Amen.
ਜਿਨ੍ਹਾਂ ਕੁੱਖਾਂ ਦੇ ਅੰਦਰ ਬੱਚੇ ਪਲ ਰਹੇ ਆ, ਪ੍ਰਭੂ ਤੁਸੀਂ ਪ੍ਰਤੀ ਦਿਨ ਉਹਨਾਂ ਬੱਚਿਆਂ ਨੂੰ ਛੂੰਹਦੇ ਤੇ ਉਹਨਾਂ ਦੀ ਸਿਰਜਣਾ ਕਰਦੇ ਆ।
Amen.
ਹਰੇਕ ਉਹ ਨੈਗੇਟਿਵ ਵਰਡ ਜੋ ਕਿਸੇ ਵੀ ਵੈਦ ਦੇ ਦੁਆਰਾ, ਡਾਕਟਰਸ ਦੇ ਦੁਆਰਾ ਕਿਸੇ ਵੀ ਤਰੀਕੇ ਨਾਲ ਬੋਲਿਆ ਗਿਆ, ਮੈਂ ਉਹਨਾਂ ਨੈਗੇਟਿਵ ਵਰਡਸ ਨੂੰ ਕੈਂਸਲ ਕਰਦੀ ਹਾਂ।
Amen.
ਮੈਂ ਨਵੇਂ ਅੱਖਰ ਇਹਨਾਂ ਉੱਤੇ ਬੋਲਦੀ ਹਾਂ। ਇਹਨਾਂ ਦੀਆਂ ਰਿਪੋਰਟਾਂ ਉੱਤੇ ਗਵਾਹੀਆਂ ਛਪ ਜਾਣ ਯਿਸੂ ਦੇ ਨਾਮ 'ਚ।
Yes. Amen.
ਇਹਨਾਂ ਦੀਆਂ ਰਿਪੋਰਟਾਂ ਦੇ ਉੱਤੇ ਗਵਾਹੀਆਂ ਛਪ ਜਾਣ।
Amen.
ਇਹਨਾਂ ਦੀਆਂ ਰਜਿਸਟਰੀਆਂ ਦੇ ਉੱਤੇ ਗਵਾਹੀਆਂ ਛਪ ਜਾਣ।
Amen.
ਇਹਨਾਂ ਦੇ ਮਕਾਨਾਂ ਦੇ ਉੱਤੇ ਗਵਾਹੀਆਂ ਛਪ ਜਾਣ।
Amen.
ਇਹਨਾਂ ਦੀਆਂ ਗੱਡੀਆਂ ਦੇ ਉੱਤੇ ਗਵਾਹੀਆਂ ਛਪ ਜਾਣ।
Amen.
ਇਹਨਾਂ ਦੇ ਬੱਚਿਆਂ ਦੇ ਉੱਤੇ ਗਵਾਹੀਆਂ ਛਪ ਜਾਣ।
Amen.
ਇਹਨਾਂ ਦੇ ਖੇਤਾਂ ਦੇ ਉੱਤੇ ਗਵਾਹੀਆਂ ਛਪ ਜਾਣ।
Amen.
ਮੇਰੇ ਖੁਦਾ, ਇਹਨਾਂ ਦੀ ਇੱਕ ਇੱਕ ਚੀਜ਼ ਦੇ ਉੱਤੇ ਤੁਹਾਡੀ ਮਹਿਮਾ ਦੀ ਗਵਾਹੀ ਛਪ ਜੇ ਮੇਰੇ ਖੁਦਾਵੰਦ ਜੀ।
Amen.
ਪ੍ਰਭੂ, ਜਦ ਵੀ ਇਹ ਤੁਹਾਡੀ ਹਜ਼ੂਰੀ ਦੇ ਵਿੱਚ ਆਉਣ, ਇਹ ਨੱਚਦੇ ਹੋਏ ਆਉਣ, ਗਾਉਂਦੇ ਹੋਏ ਆਉਣ, ਲੁੱਡੀਆਂ ਪਾਉਂਦੇ ਆਉਣ, ਜਕਾਰੇ ਲਾਉਂਦੇ ਆਉਣ, ਇੰਨਾ ਨਿਹਾਲ ਕਰ ਦੋ ਇਹਨਾਂ ਨੂੰ ਮੇਰੇ ਪਿਤਾ ਕਿ ਇਹਨਾਂ ਦੇ ਮੂੰਹ ਤੁਹਾਡੀ ਮਹਿਮਾ ਦੇ ਨਾਲ ਭਰੇ ਰਹਿਣ।
Yes, Lord. Hallelujah.
ਖੁਦਾ, ਇਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਪਾਇਓ।
Amen.
ਜਿਸ ਵੀ ਚੰਗੇ ਕੰਮ ਨੂੰ ਹੱਥ ਪਾਉਣ ਸਫਲ ਹੋਣ।
Yes. Amen.
ਮੇਰੇ ਖੁਦਾ ਜੀ, ਮੈਂ ਪ੍ਰਾਰਥਨਾ ਕਰਦੀ ਹਾਂ, ਜੋ ਵੀ ਜਲ ਤੇਲ ਇਹ ਆਪਣੇ ਨਾਲ ਲੈ ਕੇ ਆਏ ਆ, ਉਸ ਜਲ ਤੇਲ ਦੇ ਉੱਤੇ ਆਪ ਜੀ ਦਾ ਮਸਹ ਆ ਜਾਏ।
Amen.
ਹੁਣ ਉਹ ਸਧਾਰਨ ਜਲ ਤੇ ਸਧਾਰਨ ਤੇਲ ਨਾ ਰਹਿ ਜਾਵੇ, ਪਰ ਪ੍ਰਭੂ ਯਿਸੂ ਮਸੀਹ ਦੇ ਲਹੂ ਦੀ ਸਮਰਥ ਉਸ ਜਲ ਤੇ ਤੇਲ ਦੇ ਉੱਤੇ ਠਹਿਰ ਜਾਏ।
Amen.
ਔਰ ਜਦੋਂ ਵਿਸ਼ਵਾਸ ਕਰਕੇ ਉਸ ਜਲ ਤੇ ਤੇਲ ਦਾ ਇਸਤੇਮਾਲ ਕੀਤਾ ਜਾਏ, ਜਿਵੇਂ ਗੋਸ਼ਨ ਦੇ ਅੰਦਰ ਜਦੋਂ ਚੁਗਾਠਾਂ ਤੇ ਲਹੂ ਲਾਇਆ ਗਿਆ ਤੇ ਮੌਤ ਦਾ ਫਰਿਸ਼ਤਾ ਘਰ 'ਚ ਨਹੀਂ ਵੜ ਸਕਿਆ, ਇਸ ਤਰੀਕੇ ਦੀ ਰਾਖੀ ਪ੍ਰਭੂ ਇਹਨਾਂ ਦੀ ਹੋ ਜਾਵੇ ਮੇਰੇ ਪਿਆਰੇ ਪ੍ਰਭੂ ਜੀ।
Amen.
ਖੁਦਾ, ਮਹਿਮਾ ਤੁਹਾਡੇ ਹੀ ਨਾਮ ਨੂੰ ਮਿਲੇ। ਪ੍ਰਭੂ, ਜਿਵੇਂ ਇਹਨਾਂ ਦੀ ਆਉਣ 'ਚ ਮਦਦ ਕੀਤੀ, ਜਾਣ ਵਿੱਚ ਵੀ ਇਹਨਾਂ ਦੇ ਅੰਗ ਸੰਗ ਸਹਾਈ ਹੋਇਓ। ਸਵਰਗਦੂਤ ਇਹਨਾਂ ਦੇ ਅੱਗੇ ਪਿੱਛੇ ਸੱਜੇ ਖੱਬੇ ਹੋਣ। ਜਿਵੇਂ ਹੱਸਦੇ ਖੇਡਦੇ ਆਏ, ਉਵੇਂ ਹੱਸਦੇ ਖੇਡਦੇ ਆਪਣੇ ਘਰਾਂ 'ਚ ਪਹੁੰਚਣ। ਜਦੋਂ ਹੀ ਇਹ ਆਪਣੇ ਘਰ ਦੇ ਵਿੱਚ ਐਂਟਰ ਕਰਨ, ਇਹਨਾਂ ਦਾ ਘਰ ਸੁੱਖ, ਸ਼ਾਂਤੀ, ਪ੍ਰੇਮ, ਆਨੰਦ ਤੇ ਬਰਕਤ ਦੇ ਨਾਲ ਭਰ ਜੇ। ਪ੍ਰਭੂ ਜੀ, ਤੁਹਾਡੀ ਹਜ਼ੂਰੀ ਇਹਨਾਂ ਦੇ ਘਰ ਦੇ ਵਿੱਚ ਮਹਿਕ ਉੱਠੇ ਮੇਰੇ ਖੁਦਾ।
Amen.
ਅੱਜ ਤੁਹਾਡੇ ਵਚਨ ਨੂੰ ਇਹ ਆਪਣੇ ਨਾਲ ਲੈ ਕੇ ਜਾਣ ਮੇਰੇ ਖੁਦਾ, ਔਰ ਉਹ ਵਚਨ ਇਹਨਾਂ ਦੇ ਵਿੱਚ ਡੂੰਘੀ ਜੜ ਫੜੇ, ਬਹੁਤਾ ਫਲ ਲੈ ਕੇ ਆਏ। ਖੁਦਾ ਜੀ, ਇੱਕ ਇੱਕ ਨੂੰ ਬਲੈਸ ਕਰੋ, ਸਾਡੀ ਦੁਆ ਨੂੰ ਸੁਣੋ। ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਚ ਮੰਗਦੇ ਆ, ਆਮੇਨ, ਆਮੇਨ।